ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ, ਪਹਿਲਾਂ ਪੱਠੇ ਲੈ ਕੇ ਗਏ ਆ ਸੁਬਾਹ, ਮੋਟਰਾਂ ਚੱਲਦੀਆਂ ਮੂੰਗੀ 'ਚ, ਤੇ ਸੁਬਾਹ ਵੀ ਆਏ ਸੀ। ਤੇ ਵਾਢੀ ਦਾ ਵੀ ਬਸ ਗਿਆ। ਜਿਵੇਂ ਹੁਣ ਸਾਡੇ ਆਹ ਏਰੀਏ 'ਚ ਤਾਂ ਕਣਕ ਹੁਣ ਜਿਵੇਂ ਮਸ਼ੀਨਾਂ ਮਸ਼ੂਨਾਂ ਵਾਲਿਆਂ ਦੀ ਵੀ ਰਹਿ ਗਈ ਖੜ੍ਹੀ, ਆਪਾਂ ਵੀ ਪਰਸੋਂ ਵੱਢ ਲਈ ਸੀਗੀ। ਜਾਣੀ ਕਿ ਕੱਲ੍ਹ ਦੀਆਂ ਮਸ਼ੀਨਾਂ ਕੁਛ ਤਾਂ ਖੜ੍ਹੀਆਂ ਹੀ, ਜਿਵੇਂ ਆਪਦਾ ਮਸ਼ੀਨਾਂ ਮਸ਼ੂਨਾਂ ਵਾਲਿਆਂ ਦਾ ਹੀ ਰਹਿੰਦਾ ਵੱਢਣ ਵਾਲੀ ਕਣਕ, ਬਾਕੀ ਤਾਂ ਬਸ ਗਈ ਨਿੱਬੜ। ਬਸ ਤੂੜੀ ਵਾਲੀਆਂ ਦਾ ਜ਼ੋਰ ਆ, ਤੂੜੀ ਵੀ ਐਤਕੀ ਘੱਟ ਹੀ ਬਣੂ, ਕਿਉਂਕਿ ਤੂੜੀ ਮੰਦੀ ਬਹੁਤ ਆ ਤੂੜੀਆਂ ਦਾ ਐਤਕੀ। ਪਸ਼ੂ ਕਿਸੇ ਦੇ ਹੈ ਨਹੀਂ, ਜਿਹਦੇ ਆਪਦੇ ਆ ਉਹ 10 ਬੈੱਡ ਬਣਾ ਲੂਗਾ। ਤੇ ਆਪਾਂ ਵੀ ਕੱਲ੍ਹ ਨੂੰ ਬਣਾਵਾਂਗੇ ਤੂੜੀ। ਆਪਾਂ ਆਹ ਛੋਲੇ ਵੱਢ ਲਏ ਸੀਗੇ ਆਹ, ਤੇ ਕੱਲ੍ਹ ਕੁੱਟ ਜੇ ਵੀ ਲਏ, ਤੁਹਾਨੂੰ ਦਿਖਾਉਂਦੇ ਆ। ਡੱਡੇ ਜੇ ਕੱਢੇ ਹੋਏ, ਡੱਡੇ ਅੱਜ ਕੁੱਟਦੇ ਆ। ਦੇਖੋ, ਦੁਪਹਿਰ ਦਾ ਟਾਈਮ ਆ। ਦੇਖੋ ਆਪਾਂ ਭਿੰਡੀਆਂ ਦੇਖੋ ਖਾਲ ਤੇ, ਪਰਸੋਂ ਪਾਣੀ ਨਾਲ ਭਰਿਆ ਸੀ ਖਾਲ, ਤੇ ਲੈ ਕੱਲ੍ਹ ਹੀ ਨਹੀਂ ਪਾਣੀ ਨਾਲ ਭਰਿਆ, ਐਂ ਹੋ ਗਈਆਂ। ਇਸ ਵੇਲੇ ਤਾਂ ਮੁਰਝਾ ਜਾਂਦੀਆਂ ਬਸ। ਆਹ ਦੇ ਭਿੰਡੀਆਂ ਬਣ ਆਈਆਂ, ਹੁਣ ਤਾਂ ਖੇਤਾਂ ਲੱਗ ਜਾਣੀਆਂ ਉਤਰਨ। ਦੇਖੋ ਆਹ ਦੇ ਬਣ ਚੱਲੀਆਂ ਭਿੰਡੀਆਂ ਸਾਰੀਆਂ ਨੂੰ ਹੀ ਐ, ਨਿੱਕੀਆਂ ਨਿੱਕੀਆਂ। ਦੇਖੋ ਸਾਰਿਆਂ ਨੇ, ਸਾਰਿਆਂ ਬੂਟਿਆਂ ਨੇ, ਨਿੱਕਿਆਂ ਨਿੱਕਿਆਂ ਨੇ। ਬਸ ਆਹ ਪਾਣੀ ਲੱਗੇ ਤੋਂ ਬਸ ਤੋੜਨ ਵਾਲੀਆਂ ਹੋ ਜਾਣਗੀਆਂ। ਇਹ ਲੰਮੇ ਖਾਲ ਤੇ ਹੀ ਐਂ ਦੇਖ ਕਿ ਦੇਖੋ, ਕਿੱਲੇ 1.5 ਕਿੱਲੇ ਦੇ ਮੱਥੇ ਤੇ ਐਂ ਖੜੀਆਂ ਖਾਲ ਖਾਲ ਤੇ। ਥੱਲੇ ਹਲਦੀ ਆ ਇਹਦੇ ਤੇ, ਹਲਦੀ ਬੀਜਤੀ ਸੀ ਆਪਾਂ, ਹਲਦੀ ਦੇ ਉੱਤੇ ਇਹ ਲਾਤੀਆਂ ਸੀ। ਕੁਛ ਉਧਰਲੇ ਪਾਸੇ ਆ, ਕੁਛ ਆਹ ਦੇ ਆਹ ਖਾਲ ਤੇ ਖੜੀਆਂ। ਫਿਰ ਇਹ ਤਾਂ ਹੀ ਆ ਆਪਣੇ ਪੱਠੇ ਆ ਵਾਰ ਆ, ਦੇਖੋ ਕਿੱਡਾ ਕਿੱਡਾ ਹੋ ਗਿਆ। ਬਸ ਪਾਣੀ ਲਾ ਕੇ ਹੁਣ ਇਹਨੂੰ ਵਾਢਾ ਹੀ ਲਾ ਲੈਣਾ ਹੈਗਾ ਇਹ ਅੱਧੀ ਪੌਣੀ ਕਨਾਲ। ਪੱਠਿਆਂ ਦਾ ਆਪਣੇ ਨਾਗਾ ਨਹੀਂ ਪੈਂਦਾ। ਉੱਧਰ ਆਪਾਂ ਮੱਕ ਬੀਜਤਾ ਸੀ, ਉਹਦੇ ਮੀਂਹ ਜਿਹਾ ਪੈ ਗਿਆ ਸੀ, ਕੱਲ੍ਹ ਨੂੰ ਪਾਣੀ ਨਾਲ ਭਰਾਂਗੇ ਅੱਜ। ਇਹ ਚ ਲਾਤਾ ਨੱਕਾ, ਆਟੋਮੈਟਿਕ ਲਾ ਦੇਣਾ। ਪੱਠਿਆਂ ਦਾ ਆਪਣਾ ਬਰਸੀਮ ਆਹੀ ਬਸ ਰਹਿ ਗਿਆ 2 ਕੁ ਦਿਨ ਦਾ, ਆਪਣੇ ਦੋ ਕੁ ਹੀ ਆ ਪਸ਼ੂ। ਆਹ ਦੇ ਆਪਾਂ ਕੁੱਟ ਕੇ ਛੋਲੇ ਆਏ ਟਾਂਗਰ ਜਿਹਾ ਕੱਢਤਾ ਜੀ, ਡੱਡੇ ਜਿਹੇ ਰਹਿ ਗਏ। ਹੋ ਜਾਣੇ 20-25 ਕਿੱਲੋ ਇਹ, ਆਪਣਾ ਸਰ ਜਾਣਾ ਵਧੀਆ। ਬਸ ਹੁਣ ਆਹ ਡੱਡੇ ਜਿਹੇ ਕੁੱਟ ਲਾਂਗੇ, ਇਹ ਕਾਲੇ ਆ। ਤੇ ਆਹ ਇੰਨੇ ਕੁ ਹੈਗੇ ਆ ਕਾਬਲੀ ਛੋਲੇ, ਚਿੱਟੇ ਛੋਲੇ। ਦੇਖੋ ਚਿੱਟੇ ਛੋਲੇ ਵੀ 5-7 ਕਿੱਲੋ ਇਹ ਹੋ ਜਾਣੇ ਆ, 10 ਕਿੱਲੋ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।